ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 842719। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਜੀ, ਨਾਮ ਸੀਰਾ ਗਾ।
ਤੇ ਮੋਬਾਈਲ ਨੰਬਰ?
81461 70809।
ਜਿਹੜੇ ਆਪਾਂ ਸਾਹੀਵਾਲ ਵੈੜ ਦੇਖੀ ਨੇ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਪਹਿਲਾ ਸੂਆ ਸੂਣਾ ਜੀ।
ਪਹਿਲਾ ਸੂਆ, ਪਲੂਣ। ਤੇ ਜਿੱਦਾਂ ਆਪਾਂ ਦੇਖਿਆ ਕਾਫੀ ਬੱਚੀਆਂ ਰੱਖੀਆਂ ਹੋਈਆਂ ਹਨਾ?
ਹਾਂਜੀ। ਹਾਂ, ਇਹ ਬੱਸੀਆਂ ਲਿਆ ਕੇ ਪਾਲਦੇ ਨੇ ਜੀ, ਹਨਾ ਜੀ।
ਮਤਲਬ ਜਿਹੋ ਜਿਹੀ ਬਰੀਡ ਦੀ ਮਿਲ ਜੇ ਉਹ ਤਿਆਰ ਕਰ ਲੈਂਦੇ ਆ।
ਹਾਂ, ਪਾਲ ਲੈਂਦੇ ਨੇ, ਹਾਂ।
ਠੀਕ ਆ, ਆਪਣੇ ਲਿਹਾਜ਼ ਵਾਲੇ ਬੰਦੇ ਕੋਲ ਹੀ ਹੈ ਹਨਾ?
ਹਾਂ ਜੀ, ਆਪਣੇ ਲਿਹਾਜ਼ ਵਾਲੀ ਨੇ ਨੰਬਰਦਾਰ ਆ ਜੀ ਆਪਣੇ ਮੈਂਬਰ।
ਬਾਈ ਘਰੇ ਹੈ ਨਹੀਂ। ਤੇ ਇਹਦਾ ਰਿਕਾਰਡ ਵਗੈਰਾ ਕੁਛ ਪਤਾ?
ਇਹ ਬਾਈ ਇੱਥੇ ਆਪਣੇ ਸਿੱਖਾਂ ਦੇ ਵੱਜਦੇ ਨੇ, ਉਹ ਲੁਧਿਆਣੇ ਤੋਂ ਗਾਂ ਲਿਆਏ ਸੀਗੇ, ਉਹਦੇ ਮਗਰ ਕੂਕਾ ਦਾ ਨਹੀਂ ਜਿੱਥੇ ਉਹ, ਤੇ ਉੱਥੋਂ ਬੱਸੀ ਆਈ ਸੀ, ਉਹਨਾਂ ਨੇ ਇਹਨਾਂ ਨੂੰ ਦੇ ਦਿੱਤੀ ਸੀ ਬੱਸੀ ਪਾਲਣ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਬੱਚੇ ਇਹਨਾਂ ਨੇ ਪਾਲ ਲਈ।
ਹਾਂ ਹਾਂ ਜੀ।
ਤੇ ਹੁਣ ਦਿਨ ਕਿਆ ਲੈਂਦੀ ਸੂਣ ਚ ਜੇ?
ਦਿਨ ਇਹਦੇ ਬਾਈ 10-12 ਦਿਨ ਪਏ ਨੇ ਇਹ।
10-12 ਦਿਨ ਸੂਣ ਚ ਬਾਕੀ, ਪਿਓਰ ਸਾਹੀਵਾਲ ਆ ਗਈ ਹਨਾ?
ਪਿਓਰ ਆ ਗਈ ਜਮਾਂ।
ਤੇ ਲੇਵਾ ਲੂਵਾ ਬਹੁਤ ਲਾਇਆ ਪੁੱਤਾਂ ਦੀ ਨੇ।
ਲੇਵਾ ਹਾਂ, ਉਹ ਲਾਹੀ ਜਾਂਦੇ ਹਜੇ, ਹੁਣੀ 2 ਕੁ ਦਿਨਾਂ ਦੀ ਲਾਹਣ ਲੱਗੀ ਹੈਗੀ ਇਹ।
ਕਿੰਨਾ ਕੁ ਦੁੱਧ ਦੇ ਦੂ ਇਹ?
ਦੁੱਧ ਤਾਂ ਬਈ ਇਹਦੀ ਮਾਂ ਥੱਲੇ 20-21 ਕਿੱਲੋ ਸੀਗਾ, ਹੁਣ ਇਹ ਦੇਖੋ ਕਿੰਨਾ ਦੇਊ ਹਨਾ।
ਕਰਮਾਂ ਦੀ ਗੱਲ ਹੈਗਾ ਹਨਾ।
ਹਾਂ ਹਾਂ
ਆਪਾਂ ਕਹੀਏ 25 ਦੇ ਦੂ, 30 ਦੇ ਦੂ,
ਹਾਂ, ਨਹੀਂ 15-17 ਕਿੱਲੋ ਤਾਂ ਦੇਣਾ ਚਾਹੀਦਾ ਇਹਨੇ।
ਦੇ ਦੇ। ਭਾਅ ਇਹਦਾ ਕੀ ਰੱਖਿਆ?
ਕਿਉਂ ਭਾਅ ਬਾਈ 70,000 ਰੁਪਏ ਕਰਦੇ ਨੇ ਮੁੱਲ ਇਹ, ਮਾਨ ਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ? ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਤੇ ਲੇਵਾ ਵਗੈਰਾ ਦੇਖ ਸਕਦੇ, ਤੁਹਾਡੇ ਭਲਾ ਪਾਉਣ ਲੱਗੀ ਤੇ ਲੇਵਾ ਕਿਆ ਬਾਤਾਂ, ਭਾਰਾ ਬਣਾਊਗੀ ਪੂਰਾ। ਪਲੂਣ ਪਹਿਲਾ ਸੂਆ ਸੂੰਦੀ ਹੈ। ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਇਧਰਲੇ ਜੀ ਤੋਰਦੀ ਹੋਣ ਵਾਲੀ। ਤੇ ਰਾਜੀ ਰੂਜੀ ਦੇਖੋ, ਪਲੀ ਪੁਲੀ ਬਹੁਤ ਪਿਓਰ ਅਸਲ ਸਾਹੀਵਾਲ, ਧੁੰਨ ਵਾਲੀ ਸਾਹੀਵਾਲ ਆ। ਦੇਖੋ ਲੇਵਾ ਦੇਖੋ, ਪਤਾ ਨਹੀਂ ਕਿਆ ਬਾਤਾਂ। ਤੇ
ਬਾਕੀ ਲਿਬੜਦੀ ਨਹੀਂ ਬਾਈ ਇਹਦੀ, ਮੰਨ ਕੇ ਚੱਲ ਵੀ ਨਾ ਤਾਂ ਮੂਤ ਤੇ ਨਾ ਗਾਰੇ 'ਚ ਬੈਠੇ ਇਹ।
ਠੀਕ ਹੈ,
ਆਪਾਂ ਹੁਣ ਦੇਖਦੇ ਰਹਿੰਦੇ ਆ ਕੇ, ਚੱਲ ਹਨਾ ਇਹ ਬੱਸੀਆਂ ਪਾਲ ਲੈਂਦੇ ਨੇ।
ਉਹ ਤੇ ਕੋਨੇ 'ਚ ਬੰਨੀ ਵੀ ਸੀ ਨਾ, ਤੇ ਸਫਾਈ ਰੱਖਦੇ ਆ ਪੂਰੀ ਜਮਾ।
ਹਾਂ ਹਾਂ, ਉੱਥੇ ਕਿਵੇਂ ਮਰਜ਼ੀ, ਪੂਰੀ ਸਫਾਈ ਆ, ਪਿਓਰ ਆ, ਦੁੱਧ ਵੀ ਇਹਦਾ ਪੂਰਾ ਵਧੀਆ ਹੋਊਗਾ ਹਨਾ।
ਮੁੱਲ 70,000।
ਹਾਂ, ਮਾਨ ਤਾਨ ਹੋ ਜਾਊਗਾ।
ਠੀਕ ਹੈ, ਨੰਬਰ ਬੋਲ ਜੀ।
81461 70809।
ਪਿੰਡ ਫਤਿਹਗੜ੍ਹ ਸੰਨਾ।
ਉਹ ਸੀਲ ਠੰਡੀ ਆ, ਕਿਵੇਂ ਮਰਜ਼ੀ ਹੁਣ ਉਹ ਖੋਲੀ ਜਾਵੇ, ਕੋਈ ਉਹ ਕਰੀ ਚੱਲੇ ਹਨਾ।
ਠੀਕ ਹੈ। ਸੋ ਕਿਸੇ ਵੀ ਵੀਰ ਦੇ ਸਾਹੀਵਾਲ ਬੈਡ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ ਨਾਲ।